ਤੇ ਲੋਕ ਵੀ ਮਨ ਟਿਵਾਣਾ ਸਾਹਿਬ ਬਣਾਈ ਬੈਠੇ ਨੇ ਇਸ ਵਾਰ ਵੀ ਕਾਂਗਰਸ ਪਾਰਟੀ ਦੀ ਜਿਹੜੀ ਵੋਟ ਪਾਉਣੀ ਆ।
ਪਰ ਲੋਕ ਤਾਂ ਕਹਿੰਦੇ ਨੇ ਜੀ ਕਿ ਕਾਂਗਰਸ ਨੇ ਵੀ ਕੋਈ ਘੱਟ ਨਹੀਂ ਗੁਜ਼ਾਰੀ। 84 ਦੇ ਵਿੱਚ ਹਰਮੰਦਰ ਸਾਹਿਬ ਤੇ ਹਮਲਾ ਕੀਤਾ ਜੀ, ਉਹ ਵੀ ਅੱਗੇ ਰੱਖਿਆ ਜਾ ਰਿਹਾ ਹੈ। ਪਾਰਟੀ ਤਾਂ ਕਹਿੰਦੇ ਕੋਈ ਵੀ ਘੱਟ ਨਹੀਂ ਹੈਗੀ, ਸਭ ਚੱਟੇ ਬੱਟੇ ਨੇ।
ਉਹ ਬਿਲਕੁਲ ਜਿਹੜਾ ਉਸ ਸਮੇਂ ਹੋਇਆ ਉਹ ਬਿਲਕੁਲ ਗਲਤ ਆ, ਉਸ ਗੱਲ ਦੀ ਮੈਂ ਵੀ ਨਿੰਦਿਆ ਕਰਦਾ। ਕਿਸਾਨਾਂ ਦੀ ਮਦਦ ਕਾਂਗਰਸ ਵੇਲੇ ਹੋਈ ਆ ਉਨੀ ਮੈਂ ਸਮਝਦਾ ਕਿਸੇ ਵੇਲੇ ਵੀ ਨਹੀਂ ਹੋਈ।
ਜੀ, ਨਿਊ ਵਰਲਡ ਆਰਡਰ ਆ ਜਿਹੜਾ, ਉਹ ਮਨਮੋਹਨ ਸਿੰਘ ਦੇ ਵੇਲੇ ਇਹਦੇ ਬਾਰੇ ਟੈਂਡਰ ਪਾਸ ਹੋਇਆ ਜੀ, ਕੋਈ ਗੱਲਬਾਤ ਚੱਲੀ ਆ ਉਦੋਂ ਹੋਇਆ ਏ। ਤੇ ਸਵਾਮੀਨਾਥਨ ਦੀ ਰਿਪੋਰਟ ਦੀ ਕਦੋਂ ਦੀ ਮੰਗ ਹੋ ਰਹੀ ਆ, ਉਦੋਂ ਕਿਉਂ ਨਹੀਂ ਲਾਗੂ ਕੀਤੀ ਜੇ ਕਿਸਾਨ ਹਿਤੈਸ਼ੀ ਸੀਗੀ ਕਾਂਗਰਸ?
ਇਹ ਜਿਹੜਾ ਕੂੜ ਪ੍ਰਚਾਰ ਕੀਤਾ ਜਾ ਰਿਹਾ, ਇਹ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਅੱਜ ਬੀਜੇਪੀ ਦੀ ਸਰਕਾਰ ਆ, ਇਹ ਸਾਰਾ ਉਹਨਾਂ ਦਾ ਫੈਲਾਇਆ ਹੋਇਆ। ਸਰਦਾਰ ਮਨਮੋਹਨ ਸਿੰਘ ਜਦੋਂ ਪ੍ਰਾਈਮ ਮਿਨਿਸਟਰ ਸੀ, ਇਹ ਜਿਹੜੀ ਨਰੇਗਾ ਦਾ ਇਹ ਕਿਹਨੇ ਲਿਆਂਦੀ?
ਹੂੰ
ਇਹ ਜਿਹੜਾ ਆਟੇ ਦਾਲ ਦੀ ਸਕੀਮ ਜਿਹੜੀ ਚਲਾਈ, ਇਹ ਕਿਹਨੇ ਦਿੱਤੀ?
ਹੂੰ
ਜਿਹੜੀ ਛੋਟੇ ਕਿਸਾਨਾਂ ਨੂੰ ਬਿਜਲੀ ਮਾਫੀ ਤੇ ਜਿਹੜੀ ਗਰੀਬਾਂ ਨੂੰ ਮਾਫੀ ਦਿੱਤੀ 300 ਯੂਨਿਟ ਤੱਕ, ਉਹ ਕਿਤੇ ਕਾਂਗਰਸ ਨੇ।
ਬਹੁਤ ਲੋਕ ਤਾਂ ਇਹ ਕਹਿ ਰਹੇ ਨੇ ਜੀ ਕਿ ਇਹ ਤਾਂ ਮੰਗ ਤੇ ਬਣਾਇਆ ਜਾ ਰਿਹਾ, ਲੋਕਾਂ ਨੂੰ ਕੰਮ ਤੋਂ ਨਿਕੰਮੇ ਕੀਤਾ ਜਾ ਰਿਹਾ ਹੈ।
ਇਹ ਜਿਹੜੀਆਂ ਸਹੂਲਤਾਂ ਨੇ, ਸਹੂਲਤਾਂ ਵੀ ਮੈਂ ਕਹਿੰਦਾ ਕੋਈ ਦੇਣੀਆਂ ਮਾੜੀ ਗੱਲ ਨਹੀਂ। ਬੀਜੇਪੀ ਨੇ 10 ਸਾਲਾਂ ਦੇ ਵਿੱਚ, ਹੁਣ ਉਹ ਸਰਕਾਰ 'ਚ ਨੇ, 10 ਸਾਲ ਦੇ ਵਿੱਚ ਜੇ ਉਹਨਾਂ ਨੇ ਬਹੁਤ ਚੰਗੇ ਕੰਮ ਕੀਤੇ ਨੇ ਤੇ ਅੱਜ ਪਿੰਡਾਂ ਦੇ ਵਿੱਚ ਇੰਨਾ ਵਿਰੋਧ ਕਿਉਂ ਹੋ ਰਿਹਾ? ਆਮ ਆਦਮੀ ਪਾਰਟੀ ਅਜੇ 2.25 ਸਾਲ ਹੋਇਆ ਸਰਕਾਰ ਆਈ ਨੂੰ, ਇਹਨਾਂ ਨੂੰ ਪਿੰਡਾਂ ਦੇ ਵਿੱਚ ਕੀ ਸਵਾਲ ਹੋ ਰਹੇ ਨੇ, ਇੱਟਾਂ ਮਾਰੀਆਂ ਜਾ ਰਹੀਆਂ ਨੇ, ਪਿੰਡਾਂ ਵਿੱਚੋਂ ਭਜਾ ਰਹੇ ਨੇ। ਜੇ ਕਾਂਗਰਸ ਮਾੜੀ ਆ, ਜਿਹੜੀਆਂ ਲੀਡਰ ਗੱਲਾਂ ਫੈਲਾਉਂਦੇ ਨੇ, ਤਾਂ ਮੈਨੂੰ ਇੱਕ ਵੀ ਕਾਂਗਰਸ ਦਾ ਪੰਜਾਬ ਦੇ ਵਿੱਚ ਇੱਕ ਮੈਨੂੰ ਬਾਈ ਨੇਮ ਦੱਸੋ, ਕਿਸੇ ਸਾਡੇ ਕੈਂਡੀਡੇਟ ਦਾ ਕੋਈ ਵਿਰੋਧ ਹੋਇਆ ਹੋਵੇ। ਤਾਂ
ਗਰੰਟੀਆਂ ਪੂਰੀਆਂ ਵੀ ਹੋਣਗੀਆਂ ਜੀ, ਕਿਉਂਕਿ ਗਰੰਟੀਆਂ ਵਾਅਦੇ ਤਾਂ ਕੀਤੇ ਜਾਂਦੇ ਨੇ ਪਰ ਪੂਰੀਆਂ ਨਹੀਂ ਹੁੰਦੀਆਂ। ਲੋਕ ਹੁਣ ਸਵਾਲ ਕਰਦੇ ਨੇ ਜੀ, ਚੁਟਕੀ ਵਾਲੇ ਬੀਬਾ ਜੀ ਨੂੰ ਹੁਣ ਵੀ ਪੁੱਛਿਆ ਜਾਂਦਾ ਕਿ MSP ਕਿੱਥੇ ਹੈ।
ਇਹ ਤਾਂ ਕੁਝ ਇਹੋ ਜਿਹੇ ਮਿਨਿਸਟਰ ਬਣ ਗਏ, MLA ਬਣ ਗਏ, ਜਿਨ੍ਹਾਂ ਨੇ ਕਦੇ ਪੰਚੀ ਦੀ ਚੋਣ ਨਹੀਂ ਲੜੀ, ਸਰਪੰਚੀ ਦੀ ਚੋਣ ਨਹੀਂ ਲੜੀ। ਬੀਜੇਪੀ ਨੇ ਤਾਂ ਜਿਹੜਾ ਚੋਣ ਮੈਨੀਫੈਸਟੋ ਦੀ ਆਪਾਂ ਗੱਲ ਕਰਦੇ ਹਾਂ, ਉਹਨਾਂ ਦਾ ਸਾਰਾ ਹਿੰਦੁਸਤਾਨ ਹੀ ਦੋ ਤਿੰਨ ਬੰਦਿਆਂ ਕੋਲੇ ਗਿਰਵੀ ਰੱਖਦਾ, ਅਡਾਨੀਆਂ ਅੰਬਾਨੀਆਂ ਕੋਲੇ।
ਪਰ ਉਹ ਤਾਂ ਕਹਿੰਦੇ ਇਸ ਕੀ ਬਾਰ ਅਬ ਕੀ ਬਾਰ 400 ਪਾਰ।
ਸੁਪਨੇ ਲੈਣ ਦਾ ਤਾਂ ਸਾਰਿਆਂ ਨੂੰ ਅਧਿਕਾਰ ਆ, ਲੈਣ ਉਹ 4 ਜੂਨ ਨੂੰ ਪਤਾ ਲੱਗ ਜੂ ਵੀ 400 ਪਾਰ ਹੁੰਦੇ ਨੇ ਕਿ 100 ਤੇ ਆ ਕੇ ਖੜਦੇ ਨੇ।
ਹੂੰ ਜੀ। ਹੂੰ
ਆਪਣੇ narendra modi ਜੀ ਬੋਲਦੇ ਨੇ, ਉਹ ਤਾਂ ਇਹ ਕਹਿੰਦੇ ਨੇ ਵੀ 2014 ਤੋਂ ਪਹਿਲਾਂ ਹਿੰਦੁਸਤਾਨ ਹੀ ਨਹੀਂ ਸੀ, ਵੀ ਮੇਰੇ ਆਈ ਦੀ ਹਿੰਦੁਸਤਾਨ ਬਣਿਆ, ਉਹ ਤਾਂ ਐਂ ਦਿਖਾਉਂਦੇ ਨੇ।
ਹੂੰ
ਤੇ ਇੱਥੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ bhagwant mann ਜੀ ਕਹਿੰਦੇ ਆ 22 ਤੋਂ ਪਹਿਲਾਂ ਪੰਜਾਬ ਹੀ ਨਹੀਂ ਸੀਗਾ, ਪੰਜਾਬ ਹੀ ਆ ਕੇ ਅਸੀਂ ਨੇ ਬਣਾਇਆ।
ਉਹ ਇਹੀ ਕਹਿੰਦੇ ਨੇ ਜੀ, ਕਹਿੰਦੇ ਹੁਣ ਤੱਕ ਦਾ ਗੰਦ ਪਾਇਆ ਵਾ ਉਹਨਾਂ ਦਾ ਅਸੀਂ ਸਾਫ਼ ਕਰ ਰਹੇ ਹਾਂ, ਮੁੱਖ ਮੰਤਰੀ bhagwant mann ਜੀ ਕਹਿੰਦੇ।
ਗੱਲ
ਦੋਨੇ ਸਾਈਡਾਂ ਤੇ ਡਾਕਟਰ ਨੇ ਜੀ, ਉਧਰੋਂ ਡਾਕਟਰ ਬਲਵੀਰ ਤੇ ਇਧਰੋਂ ਡਾਕਟਰ ਗਾਂਧੀ। ਕਿਸ ਤਰ੍ਹਾਂ ਦੇਖ ਰਹੇ ਹੋ, ਦੋਏ ਡਾਕਟਰ ਇਕੱਠੇ ਹੋਏ ਨੇ, ਉਹ ਕਹਿ ਰਹੇ ਨੇ ਕਿ ਅਸੀਂ ਵੱਡੇ ਮਾਰਜਨ ਨਾਲ ਜਿੱਤਾਂਗੇ, ਇਹ ਕਹਿ ਰਹੇ ਨੇ ਅਸੀਂ ਵੱਡੇ ਮਾਰਜਨ ਨਾਲ ਜਿੱਤਾਂਗੇ। ਬਾਬਾ ਜੀ, ਤੁਹਾਨੂੰ ਨਹੀਂ ਲੱਗਦਾ 40 ਸਾਲ ਤੋਂ ਤੁਸੀਂ ਪਾਰਟੀ ਨਾਲ ਜੁੜੇ ਹੋਏ ਹੋ, 40 ਸਾਲ ਤੋਂ ਉੱਪਰ ਦਾ ਹੀ ਸਮਾਂ ਹੋ ਗਿਆ ਹੋਊਗਾ, ਤੇ ਹੁਣ ਆ ਕੇ ਜਦੋਂ ਵਿਰੋਧੀ ਕਹਿ ਰਹੇ ਨੇ ਕਿ ਕਾਂਗਰਸ ਦਾ ਸੁਪਰ ਸਾਫ਼ ਹੋ ਗਈ ਆ, ਬਿਲਕੁਲ ਖਤਮ ਕਰਤੀ ਆ, ਉਦੋਂ ਆ ਕੇ ਤੁਹਾਨੂੰ ਅਹੁਦੇ ਮਿਲੇ ਨੇ, ਤੁਹਾਨੂੰ ਨਹੀਂ ਲੱਗਦਾ ਜਿੱਦਾਂ ਹੋਰ ਨਾਰਾਜ਼ ਹੁੰਦੇ ਨੇ, ਤੁਸੀਂ ਕਦੇ ਨਾਰਾਜ਼ ਹੁੰਦੇ ਨਹੀਂ ਦੇਖੇ?
ਉਹ ਕਈ ਬੰਦੇ ਕੋਈ ਸੋਚ ਬਾਹਲੀ ਉੱਪਰ ਲੈ ਜਾਂਦੇ ਨੇ। ਪਰਮਾਤਮਾ ਸਭ ਕੁਝ ਦੇਖ ਕੇ ਦਿੰਦਾ, ਸਾਡੀ ਜਦ ਵਾਰੀ ਆਊਗੀ ਸਾਨੂੰ ਮਿਲ ਜੂਗਾ। ਮੈਂ ਗੋਲਡੀ ਭਰਾ ਸਾਡਾ, ਅਸੀਂ ਇਕੱਠੇ ਪ੍ਰਧਾਨ ਹਾਂ, ਪਰ ਮੈਨੂੰ ਉਸ ਦੇ ਜਾਣ ਦੀ ਬੜੀ ਤਕਲੀਫ ਹੋਈ ਆ। ਦੁੱਖ ਤਾਂ ਇਹ ਆ ਵੀ ਉਹ ਕਿਹੜੀ ਪਾਰਟੀ 'ਚ ਗਿਆ, ਡੁੱਬਦੇ ਜਹਾਜ਼ 'ਚ ਜਾ ਕੇ ਬਹਿ ਗਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਲੋਕ ਸਭਾ ਚੋਣਾਂ 2024 ਜੋ ਜੋਰਾਂ ਸ਼ੋਰਾਂ ਤੇ ਅਖਾੜਾ ਪੂਰਾ ਭਖ ਚੁੱਕਿਆ ਏ। ਹਰ ਇੱਕ ਪਾਰਟੀ ਪੱਬਾਂ ਭਾਰ ਆ, ਆਪਣੇ ਉਮੀਦਵਾਰ ਨੂੰ ਜਿਤਾਉਣ ਦੇ ਲਈ ਉਪਰਾਲੇ ਕੀਤੇ ਜਾ ਰਹੇ ਨੇ, ਵੱਡੇ ਦਾਅਵੇ ਕੀਤੇ ਜਾ ਰਹੇ ਨੇ ਜਿੱਤ ਦੇ। ਸੋ ਕੌਣ ਜਿੱਤਦਾ ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਫਿਲਹਾਲ ਗੱਲਬਾਤ ਕਰਨ ਦੇ ਲਈ ਅੱਜ ਅਸੀਂ ਪਹੁੰਚੇ ਹਾਂ ਲੋਕ ਸਭਾ ਹਲਕਾ ਪਟਿਆਲਾ ਦੇ ਵਿੱਚ। ਸਾਡੇ ਨਾਲ ਲੋਕ ਸਭਾ ਹਲਕਾ ਪਟਿਆਲਾ ਤੋਂ ਜ਼ਿਲ੍ਹਾ ਪਟਿਆਲਾ ਦੇ ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ ਦੇ ਮਹੰਤ ਹਰਵਿੰਦਰ ਸਿੰਘ ਖਨੌੜਾ ਜੀ ਨੇ। ਸੋ ਗੱਲ ਕਰਦੇ ਹਾਂ। ਹਾਂਜੀ ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਟਿਵਾਣਾ ਸਾਹਿਬ।
ਹੋਰ ਚੜ੍ਹਦੀ ਕਲਾ ਜੀ?
ਐਨ ਪੂਰੀ ਚੜ੍ਹਦੀ ਕਲਾ।
ਕਿੱਦਾਂ ਚੱਲ ਰਿਹਾ ਜੀ ਫਿਰ ਚੋਣ ਪ੍ਰਚਾਰ?
ਚੋਣ ਪ੍ਰਚਾਰ ਪੂਰਾ ਭਖਿਆ ਪਿਆ।
ਹਾਂਜੀ।
ਤੇ ਪਿੰਡਾਂ ਵਿੱਚ ਜਾਂਦੇ ਆ, ਬੜਾ ਪਿਆਰ ਮਿਲ ਰਿਹਾ ਡਾਕਟਰ ਧਰਮਵੀਰ ਗਾਂਧੀ ਜੀ ਨੂੰ, ਤੇ ਲੋਕ ਵੀ ਮਨ ਟਿਵਾਣਾ ਸਾਹਿਬ ਬਣਾਈ ਬੈਠੇ ਨੇ ਇਸ ਵਾਰ ਵੀ ਕਾਂਗਰਸ ਪਾਰਟੀ ਦੀ ਜਿਹੜੀ ਵੋਟ ਪਾਉਣੀ ਆ, ਕਿਉਂਕਿ ਲੋਕਾਂ ਨੇ ਜਿਹੜਾ ਬੀਜੇਪੀ ਦਾ ਪਿਛਲੇ 10 ਸਾਲਾਂ ਦੇ ਵਿੱਚ ਜੋ ਉਹਨਾਂ ਨੇ ਹਿੰਦੁਸਤਾਨ ਦੇ ਇਹੋ ਜਿਹੇ ਹਾਲਾਤ ਬਣਾਤੇ, ਖਾਸ ਕਰਕੇ ਆਪਣੇ ਪੰਜਾਬ ਦੇ।
ਹਾਂਜੀ।
ਪੰਜਾਬ ਦੇ ਵਿੱਚ ਜਿਹੜਾ ਦੇਖੋ, ਇਹ ਜਿਹੜੀ ਖੇਤੀ ਪ੍ਰਧਾਨ ਸਟੇਟ ਆ, ਤੇ ਇੱਥੇ ਸਾਡੇ ਜਿਹੜੇ ਤਿੰਨ ਕਾਨੂੰਨ ਇਹਨਾਂ ਨੇ ਪਾਸ ਕੀਤੇ, ਉਹਦੇ ਵਿੱਚ ਕਿਸਾਨਾਂ ਦੀਆਂ ਤਕਰੀਬਨ 800 ਦੇ ਕਰੀਬ ਜਾਨਾਂ ਗਈਆਂ, ਕੀਮਤੀ ਜਾਨਾਂ। 1.5-2 ਸਾਲ ਉਹ ਬਾਰਡਰਾਂ ਤੇ ਬੈਠੇ ਰਹੇ, ਭੁੱਖਣ ਭਾਣੇ ਰਹਿੰਦੇ ਸੀ, ਮੀਂਹ ਝੱਖੜ ਦੇ ਵਿੱਚ, ਧੁੱਪ ਦੇ ਵਿੱਚ, ਠੰਡ ਦੇ ਵਿੱਚ। ਉੱਥੇ ਸਾਡੀਆਂ ਮਾਈਆਂ, ਭੈਣਾਂ, ਬੱਚੇ, ਬਜ਼ੁਰਗ, ਉੱਥੇ ਸਾਡਾ ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ ਕਿਸਾਨਾਂ ਦਾ। ਪਰ ਅਖੀਰ ਨੂੰ ਜਿਹੜਾ ਮੋਦੀ ਦਾ ਨੱਕ ਭੰਨ ਕੇ ਉਹ ਜਿਹੜੇ ਕਾਲੇ ਕਾਨੂੰਨ ਸੀ ਤਿੰਨੇ, ਉਹ ਵਾਪਸ ਤਾਂ ਕਰਾਤੇ, ਇਹ ਤਾਂ ਮੰਨ ਗਏ ਮੋਦੀ ਸਾਹਿਬ, ਪਰ ਉਹ ਜੋ ਵਾਅਦਾ ਕੀਤਾ ਸੀ ਐਮਐਸਪੀ ਦਾ ਵੀ, ਗਰੰਟੀ ਦਾ, ਉਹ ਵੀ ਬਿਲਕੁਲ ਕੋਈ ਪੂਰਾ ਨਹੀਂ ਕੀਤਾ ਹੈਗਾ। ਉਹਦਾ ਰਿਜ਼ਲਟ ਜਿਹੜਾ ਆ ਚੋਣਾਂ ਦੇ ਵਿੱਚ ਇਹਨਾਂ ਨੂੰ ਮਿਲੂਗਾ।
ਤੇ ਨਾਲ ਇਹ ਜਿਹੜੀ ਆ ਹੁਣ ਦੀ ਜਿਹੜੀ ਇੱਥੇ ਪੰਜਾਬ ਦੀ ਮੌਜੂਦਾ ਸਰਕਾਰ ਆ ਆਮ ਆਦਮੀ ਪਾਰਟੀ ਦੀ, ਇਹਨਾਂ ਨੇ ਵੀ ਜਿਹੜੀ ਹੁਣ ਜਿਹੜੇ ਕਿਸਾਨ ਭਰਾ ਸਾਡੇ ਗਏ ਬਾਰਡਰਾਂ ਤੇ, ਤੁਸੀਂ ਦੇਖਿਆ ਸ਼ੰਭੂ ਵੀ ਉਹਨਾਂ ਨੂੰ ਰੋਕਿਆ ਗਿਆ, ਉਧਰ ਖਨੌਰੀ ਆਪਣੇ ਹਰਿਆਣੇ ਦੀ ਪੁਲਿਸ ਨੇ, ਜਿਨ੍ਹਾਂ ਕੋਲੇ ਜਿਹੜੇ ਵੈਪਨ ਨੇ ਉਹ ਸਰਕਾਰੀ ਹੁੰਦੇ ਨੇ, SLR ਹੁੰਦੀਆਂ ਨੇ, 47 ਹੁੰਦੀਆਂ ਨੇ, ਕਾਰਬਾਈਨਾਂ ਹੁੰਦੀਆਂ ਨੇ, 12 ਬੋਰ ਕਿਸੇ ਵੀ ਹਿੰਦੁਸਤਾਨ ਦੀ ਫੋਰਸ ਕੋਲੇ 12 ਬੋਰ ਦੀ ਰਾਈਫਲ ਨਹੀਂ ਹੁੰਦੀ। ਪਰ ਸਾਡੇ ਜਿਹੜੇ ਸ਼ੁਭਕਰਨ ਦੀ ਡੈਥ ਹੋਈ ਤੇ ਸਾਡੇ ਕਈ ਬੱਚਿਆਂ ਦੀਆਂ ਅੱਖਾਂ ਚਲੀਆਂ ਗਈਆਂ, ਕਈਆਂ ਦੇ ਪੇਟ 'ਚ ਗੋਲੀਆਂ ਲੱਗੀਆਂ। ਉਹਦੇ ਵਿੱਚ ਟਿਵਾਣਾ ਸਾਹਿਬ ਇੰਨੀ ਦੁੱਖ ਦੀ ਗੱਲ ਆ, ਉਹਦੇ 'ਚ 12 ਬੋਰ ਦੀ ਜਿਹੜੀ ਰਾਈਫਲ ਹੁੰਦੀ ਆ ਉਹ ਵਰਤੀ ਗਈ ਆ।
ਉਹ ਯੂਜ਼ ਕੀਤੀ ਗਈ।
ਇਹ ਲੋਕ ਕਿਵੇਂ ਭੁੱਲਣਗੇ? ਤੇ ਸਾਡੀ ਇੱਥੇ ਵਾਲੀ ਮੌਜੂਦਾ ਸਰਕਾਰ ਨੇ ਉਹ ਜਿਹੜਾ ਉਹਨਾਂ ਦੇ FIR ਕੱਟੀ, FIR ਦੇ ਵਿੱਚ ਉਹ ਜਿਹੜੇ ਅਣਪਛਾਤੇ ਬੰਦੇ ਰੱਖ ਕੇ ਉਹ ਪਰਚਾ ਕੱਢਿਆ, ਜਦ ਕਿ ਸ਼ਰੇਆਮ ਉਹਨਾਂ ਨੇ ਉੱਥੇ ਉਹਨਾਂ ਦੇ ਨਾਲ ਪੁਲਿਸ ਦੇ ਮੁਲਾਜ਼ਮ ਸੀ, ਨਾਲ ਪ੍ਰਾਈਵੇਟ ਬੰਦੇ ਲੈ ਕੇ ਉਹਨਾਂ ਨੇ BJP ਦੇ ਉਹਨਾਂ ਨੇ ਗੋਲੀਆਂ ਚਲਾਈਆਂ। ਇਹਦਾ ਰਿਜ਼ਲਟ ਜਿਹੜੇ ਲੋਕ ਨੇ ਉਹ ਹੁਣ ਆਹ ਚੋਣ ਦੇ ਵਿੱਚ ਦੇਣਗੇ।
ਪਰ ਲੋਕ ਤਾਂ ਕਹਿੰਦੇ ਨੇ ਜੀ ਕਿ ਕਾਂਗਰਸ ਨੇ ਵੀ ਕੋਈ ਘੱਟ ਨਹੀਂ ਗੁਜ਼ਾਰੀ। 84 ਦੇ ਵਿੱਚ ਹਰਮੰਦਰ ਸਾਹਿਬ ਤੇ ਹਮਲਾ ਕੀਤਾ ਜੀ, ਉਹ ਵੀ ਅੱਗੇ ਰੱਖਿਆ ਜਾ ਰਿਹਾ ਹੈ। ਪਾਰਟੀ ਤਾਂ ਕਹਿੰਦੇ ਕੋਈ ਵੀ ਘੱਟ ਨਹੀਂ ਹੈਗੀ, ਸਭ ਚੱਟੇ ਬੱਟੇ ਨੇ, ਕੋਈ ਨਹੀਂ ਘੱਟ ਕਰਦੀ ਕਿਸੇ ਨਾਲ।
ਦੇਖੋ, ਗੱਲ ਇਹ ਆ ਵੀ ਜਿਹੜੀ 84 ਦਾ ਇਹ ਜੋ ਹੋਏ, ਉਹਦੀ ਸਾਰਿਆਂ ਨੇ ਅਸੀਂ ਵੀ ਨਿੰਦਾ ਕੀਤੀ ਤੇ ਸਾਡੇ ਸਾਰੇ ਜਿੰਨੀ ਕਾਂਗਰਸ ਦੀ ਹਾਈ ਕਮਾਂਡ ਆ, ਉਹਨਾਂ ਨੇ ਮਾਫੀ ਵੀ ਮੰਗੀ ਆ। ਉਹ ਬਿਲਕੁਲ ਜਿਹੜਾ ਉਸ ਸਮੇਂ ਹੋਇਆ ਉਹ ਬਿਲਕੁਲ ਗਲਤ ਆ, ਉਸ ਗੱਲ ਦੀ ਮੈਂ ਵੀ ਨਿੰਦਿਆ ਕਰਦਾ। ਪਰ ਉਸ ਤੋਂ ਬਾਅਦ ਸਾਡੀ 92 ਦੇ ਵਿੱਚ ਸਰਕਾਰ ਰਹੀ ਆ ਤੇ ਸਾਡੀ 2002 ਦੇ ਵਿੱਚ ਸਾਡੀ ਸਰਕਾਰ ਰਹੀ ਆ, 17 ਦੇ ਵਿੱਚ ਸਾਡੀ ਸਰਕਾਰ ਰਹੀ ਆ। ਅਸੀਂ ਜਿੰਨੀ ਡਿਵੈਲਪਮੈਂਟ, ਜਿੰਨੀ ਪੰਜਾਬ ਦੀ ਡਿਵੈਲਪਮੈਂਟ ਹੋਈ ਆ, ਮੈਂ ਸਮਝਦਾ ਉਹ ਕਾਂਗਰਸ ਦੇ ਰਾਜ ਦੇ ਵਿੱਚ ਹੀ ਹੋਈ ਆ। ਚਾਹੇ ਤੁਸੀਂ ਕਿਸਾਨਾਂ ਦੇ ਕਰਜ਼ੇ ਮਾਫੀ ਦੀ ਲਾ ਲਓ, ਮੈਂ ਤੁਹਾਨੂੰ ਜੇ ਪੂਰੀ ਸਹੀ ਤੁਹਾਨੂੰ ਮੈਂ ਦੱਸਾਂ, ਜਿਵੇਂ ਮੇਰਾ ਪਿੰਡ ਆਪਦਾ ਖਨੌੜਾ, ਸਾਡੀ ਕੋਆਪਰੇਟਿਵ ਸੁਸਾਇਟੀ ਆ, ਉਹਦੇ ਅਸੀਂ ਉਹ ਪ੍ਰਧਾਨ ਆ, ਮੇਰੇ ਮਿਸਿਜ਼ ਪ੍ਰਧਾਨ ਨੇ, ਮੈਂ ਰਿਹਾ 10 ਸਾਲ, ਮੇਰੇ ਤੋਂ ਛੋਟਾ ਭਰਾ ਰਿਹਾ, ਇਹ ਸਾਡਾ ਗੁਰਮੀਤ ਟਿਵਾਣਾ ਰਿਹਾ, ਹੁਣ ਮੇਰੇ ਮਿਸਿਜ਼ ਨੇ। ਸਾਡੀ ਇੱਕ ਸੁਸਾਇਟੀ ਨੂੰ ਤਿੰਨ ਪਿੰਡ ਪੈਂਦੇ ਨੇ। 1 ਕਰੋੜ 35 ਲੱਖ ਰੁਪਈਆ ਜਿਹੜਾ ਸੁਸਾਇਟੀ ਦਾ ਤਿੰਨੇ ਪਿੰਡਾਂ ਦਾ ਜ਼ਿਮੀਂਦਾਰਾਂ ਦਾ ਮਾਫ ਹੋਇਆ। ਉਹਦੇ ਵਿੱਚ 22 ਲੱਖ ਰੁਪਈਆ ਜਿਹੜੇ ਮਜ਼ਦੂਰ ਸਾਡੇ ਭਰਾ ਨੇ, ਜਿਨ੍ਹਾਂ ਦਾ 9-9 ਹਜ਼ਾਰ ਦਾ ਉਹਦੇ ਚ ਹੱਦ ਕਰਜ਼ਾ ਸੀ, ਉਹ ਮਾਫ ਹੋਇਆ। ਟੋਟਲ ਨਾਭੇ ਦੇ ਜਿਹੜੀਆਂ ਸੁਸਾਇਟੀਆਂ ਨੇ, ਟੋਟਲ ਨਾਭੇ ਦਾ 52 ਕਰੋੜ ਰੁਪਈਆ ਜਿਹੜਾ ਮਾਫ ਕੀਤਾ ਗਿਆ। ਫਿਰ ਸਾਡੇ ਜਿਹੜੇ ਉੱਥੇ ਭਰਾ, ਕਿਸਾਨ ਭਰਾ ਜਿਨ੍ਹਾਂ ਦੀਆਂ ਮੌਤਾਂ ਹੋਈਆਂ ਉੱਥੇ ਬਾਰਡਰ ਤੇ, ਉਹ ਉਹਨਾਂ ਨੂੰ 5-5 ਲੱਖ ਰੁਪਈਆ ਤੇ ਨਾਲ ਉਹਨਾਂ ਨੂੰ ਸਰਕਾਰੀ ਨੌਕਰੀ ਦਿੱਤੀ ਗਈ। ਇਹ ਸਾਰਾ ਕਾਂਗਰਸ ਨੇ ਕੀਤਾ।
ਪਰ ਕਿਸਾਨ ਆਗੂ ਤਾਂ ਕਹਿੰਦੇ ਨੇ ਕਿ ਕੰਡੇ ਕਾਂਗਰਸ ਦੇ ਬੀਜੇ ਪਏ ਨੇ, ਨਿਊ ਵਰਲਡ ਆਰਡਰ ਆ ਜਿਹੜਾ ਉਹ ਮਨਮੋਹਨ ਸਿੰਘ ਦੇ ਵੇਲੇ ਇਹਦੇ ਬਾਰੇ ਟੈਂਡਰ ਪਾਸ ਹੋਇਆ ਜੀ, ਕੋਈ ਗੱਲਬਾਤ ਚੱਲੀ ਆ, ਉਦੋਂ ਹੋਇਆ ਏ। ਤੇ ਸਵਾਮੀਨਾਥਨ ਦੀ ਰਿਪੋਰਟ ਦੀ ਕਦੋਂ ਦੀ ਮੰਗ ਹੋ ਰਹੀ ਆ, ਉਦੋਂ ਕਿਉਂ ਨਹੀਂ ਲਾਗੂ ਕੀਤੀ ਜੇ ਕਿਸਾਨ ਹਿਤੈਸ਼ੀ ਸੀਗੀ ਕਾਂਗਰਸ?
ਦੇਖੋ, ਗੱਲ ਇਹ ਆ ਵੀ ਜਿੰਨੀਆਂ ਕਿਸਾਨਾਂ ਦੀ ਮਦਦ ਕਾਂਗਰਸ ਵੇਲੇ ਹੋਈ ਆ, ਉਨੀ ਮੈਂ ਸਮਝਦਾ ਕਿਸੇ ਵੇਲੇ ਵੀ ਨਹੀਂ ਹੋਈ। ਇਹ ਜਿਹੜਾ ਕੂੜ ਪ੍ਰਚਾਰ ਕੀਤਾ ਜਾ ਰਿਹਾ, ਇਹ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਅੱਜ ਬੀਜੇਪੀ ਦੀ ਸਰਕਾਰ ਆ, ਇਹ ਸਾਰਾ ਉਹਨਾਂ ਦਾ ਫੈਲਾਇਆ ਹੋਇਆ। ਕਾਂਗਰਸ ਵੇਲੇ ਵੱਧ ਤੋਂ ਵੱਧ ਬੋਨਸ ਮਿਲੇ ਨੇ, ਕਾਂਗਰਸ ਵੇਲੇ ਭਾਅ ਮਿਲੇ ਨੇ। ਤੁਸੀਂ ਉਦੋਂ ਡੀਜ਼ਲ ਦੇ ਰੇਟ ਦੇਖ ਲਓ, ਤੁਸੀਂ ਪੈਟਰੋਲ ਦੇ ਰੇਟ ਦੇਖ ਲਓ, ਤੁਸੀਂ ਯੂਰੀਆ ਦੇ ਰੇਟ ਦੇਖ ਲਓ, ਖਾਦਾਂ ਦੇ ਰੇਟ ਦੇਖ ਲਓ, ਤੁਸੀਂ ਦਵਾਈਆਂ ਦੇ ਦੇਖ ਲਓ, ਤੁਸੀਂ ਫਸਲਾਂ ਦੇ ਰੇਟ ਕਿੰਨੇ ਵਧੇ। ਤੇ ਅੱਜ ਗਰੀਬ ਬੰਦੇ ਨੂੰ ਰੋਟੀ ਖਾਣਾ ਵੀ ਟਵਾਣਾ ਸਾਹਿਬ ਔਖੀ ਹੋਈ ਆ। ਅੱਜ ਤੁਸੀਂ ਸਿਲੰਡਰ ਦਾ ਦੇਖ ਲਓ ਕਿੱਥੇ। ਤੇ ਕਾਂਗਰਸ ਦੇ ਮਨਮੋਹਨ ਸਿੰਘ ਵੇਲੇ, ਸਰਦਾਰ ਮਨਮੋਹਨ ਸਿੰਘ ਜਦੋਂ ਪ੍ਰਾਈਮ ਮਿਨਿਸਟਰ ਸੀ, ਆਹ ਜਿਹੜੀ ਨਰੇਗਾ ਦਾ ਇਹ ਕਿਹਨੇ ਲਿਆਂਦੀ? ਆਹ ਜਿਹੜਾ ਆਟੇ ਦਾਲ ਦੀ ਸਕੀਮ ਜਿਹੜੀ ਚਲਾਈ, ਇਹ ਕਿਹਨੇ ਦਿੱਤੀ? ਜਿਹੜੀ ਛੋਟੇ ਕਿਸਾਨਾਂ ਨੂੰ ਬਿਜਲੀ ਮਾਫੀ ਤੇ ਜਿਹੜੀ ਗਰੀਬਾਂ ਨੂੰ ਮਾਫੀ ਦਿੱਤੀ 300 ਯੂਨਿਟ ਤੱਕ।
ਪਰ ਬਹੁਤ ਲੋਕ ਤਾਂ ਇਹ ਕਹਿ ਰਹੇ ਨੇ ਜੀ ਕਿ ਇਹ ਤਾਂ ਮੰਗ ਤੇ ਬਣਾਇਆ ਜਾ ਰਿਹਾ, ਲੋਕਾਂ ਨੂੰ ਕੰਮ ਤੋਂ ਨਿਕੰਮੇ ਕੀਤਾ ਜਾ ਰਿਹਾ ਹੈ। ਤੁਸੀਂ ਜਿਹੜੀਆਂ ਬਣਦੀਆਂ ਸਹੂਲਤਾਂ ਨੇ, ਨੌਕਰੀਆਂ ਦਿਓ, ਹੋਰ ਦਿਓ, ਇਦਾਂ ਦੀਆਂ ਮੰਗਾਂ ਵੀ ਲੋਕਾਂ ਵੱਲੋਂ ਉੱਠਦੀਆਂ ਨੇ, ਚਾਹੇ ਉਹ ਅਕਾਲੀ ਦਲ ਨੇ ਦਿੱਤੀ ਜਾਂ ਹੁਣ ਆਮ ਦੇ ਰਹੀ ਆ ਜਾਂ ਸੈਂਟਰ ਚੋਂ ਕਾਂਗਰਸ ਦੇ ਰਹੀ ਸੀ, ਬੀਜੇਪੀ ਦੇ ਰਹੀ ਆ 2-2 ਹਜ਼ਾਰ ਰੁਪਇਆ ਕਿਸਾਨਾਂ ਨੂੰ, ਕਿਸਾਨ ਨਿਧੀ ਯੋਜਨਾ, ਇਹ ਸਾਰੀਆਂ ਕਹਿੰਦੇ ਜੀ ਮੰਗ ਤੇ ਬਣਾਉਣ ਵਾਲੀਆਂ ਗੱਲਾਂ ਨੇ, ਜੋ ਬਣਦੇ ਹੱਕ ਨੇ ਉਹ ਨਹੀਂ ਦਿੱਤੇ ਜਾਂਦੇ, ਚਾਰਟ ਤੇ ਲਾਏ ਜਾ ਰਹੇ ਨੇ ਸਾਰੇ।
ਨਹੀਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਸਾਡੇ ਵਿੱਚ ਇਹੋ ਜਿਹੇ ਵੀ ਕੁਝ ਪਰਿਵਾਰ ਨੇ ਜਿਨ੍ਹਾਂ ਦਾ ਚੁੱਲ੍ਹਾ ਵੀ ਸ਼ਾਮ ਨੂੰ ਨਹੀਂ ਬਲਦਾ। ਜਿਹੜੇ ਕੁਝ ਇਹ ਗੱਲਾਂ ਕਰਦੇ ਨੇ, ਇਹ ਉੱਤੇ ਬੈਠੇ ਲੋਕ ਜਿਹੜੇ ਗਰਾਊਂਡ ਜ਼ੀਰੋ ਤੇ ਨਹੀਂ ਜਾਂਦੇ। ਜੇ ਤੁਸੀਂ ਗਰਾਸ ਰੂਟ ਤੇ ਜਾ ਕੇ ਦੇਖੋ, ਬਹੁਤ ਗਰੀਬੀ ਰੇਖਾ ਨੇ। ਜੇ ਆਮ ਜ਼ਿਮੀਂਦਾਰ ਕੋਲੇ 5-4 ਕਿੱਲੇ ਨੇ, ਅੱਜ ਉਹਨੂੰ ਬੱਚੇ ਪਾਲਣੇ ਔਖੇ ਹੋਏ ਪਏ ਨੇ। ਉਹ ਠੀਕ ਆ, ਗੱਲਾਂ ਜਿਹੜੇ ਉੱਪਰ ਬੈਠੇ ਨੇ ਉਹ ਕਰਦੇ ਨੇ। ਇਹ ਜਿਹੜੀਆਂ ਸਹੂਲਤਾਂ ਨੇ, ਸਹੂਲਤਾਂ ਵੀ ਮੈਂ ਕਹਿਣਾ ਕੋਈ ਦੇਣੀਆਂ ਮਾੜੀ ਗੱਲ ਨਹੀਂ, ਪਰ ਜਿਹੜਾ ਰੁਜ਼ਗਾਰ ਆ, ਰੁਜ਼ਗਾਰ ਵੀ ਦੇਣਾ ਬਹੁਤ ਜ਼ਰੂਰੀ ਆ। ਸਮਾਂ ਹੁਣ ਦੇਖੋ, ਅੱਜ ਤੁਸੀਂ ਕੈਂਡੀਡੇਟ ਜਾ ਰਹੇ ਨੇ, ਉਹਨਾਂ ਨੂੰ ਸਵਾਲ ਪੁੱਛ ਰਹੇ ਨੇ। ਜੇ ਬੀਜੇਪੀ ਨੇ 10 ਸਾਲਾਂ ਦੇ ਵਿੱਚ, ਹੁਣ ਉਹ ਸਰਕਾਰ 'ਚ ਨੇ, 10 ਸਾਲ ਦੇ ਵਿੱਚ ਜੇ ਉਹਨਾਂ ਨੇ ਬਹੁਤ ਚੰਗੇ ਕੰਮ ਕੀਤੇ ਨੇ, ਤੇ ਅੱਜ ਪਿੰਡਾਂ ਦੇ ਵਿੱਚ ਇੰਨਾ ਵਿਰੋਧ ਕਿਉਂ ਹੋ ਰਿਹਾ? ਕੋਈ ਪੰਜਾਬ ਦੇ ਵਿੱਚ ਕਿਸਾਨ ਕਿਸੇ ਵੀ ਕੈਂਡੀਡੇਟ, ਇੱਕ ਕੈਂਡੀਡੇਟ ਦਿਓ ਜਿਹਨੂੰ ਪਿੰਡਾਂ 'ਚ ਵੜਨ ਦੇ ਰਹੇ ਨੇ, ਸ਼ਹਿਰਾਂ 'ਚ ਵੜਨ ਦੇ ਰਹੇ ਨੇ, ਕਿੰਨੀ ਵਿਰੋਧਤਾ ਹੋ ਰਹੀ ਆ। ਆਮ ਆਦਮੀ ਪਾਰਟੀ ਅਜੇ 2.25 ਸਾਲ ਹੋਇਆ ਸਰਕਾਰ ਆਈ ਨੂੰ, ਇਹਨਾਂ ਨੂੰ ਪਿੰਡਾਂ ਦੇ ਵਿੱਚ ਕੀ ਸਵਾਲ ਹੋ ਰਹੇ ਨੇ, ਇੱਟਾਂ ਮਾਰੀਆਂ ਜਾ ਰਹੀਆਂ ਨੇ, ਪਿੰਡਾਂ ਵਿੱਚੋਂ ਭਜਾ ਰਹੇ ਨੇ। ਇੱਕ ਵੀ ਕਾਂਗਰਸ ਦਾ ਮੈਨੂੰ ਬੰਦਾ ਦੱਸੋ, ਜੇ ਕਾਂਗਰਸ ਨੇ ਕੰਮ ਨਹੀਂ ਕੀਤੇ, ਜੇ ਕਾਂਗਰਸ ਮਾੜੀ ਆ, ਜਿਹੜੀਆਂ ਲੀਡਰ ਗੱਲਾਂ ਫੈਲਾਉਂਦੇ ਨੇ, ਤਾਂ ਮੈਨੂੰ ਇੱਕ ਵੀ ਕਾਂਗਰਸ ਦਾ ਪੰਜਾਬ ਦੇ ਵਿੱਚ ਇੱਕ ਮੈਨੂੰ ਬਾਈ ਨੇਮ ਦੱਸੋ, ਕਿਸੇ ਸਾਡੇ ਕੈਂਡੀਡੇਟ ਦਾ ਕੋਈ ਵਿਰੋਧ ਹੋਇਆ ਹੋਵੇ ਜਾਂ ਸਾਡੇ ਕੈਂਡੀਡੇਟ ਨੂੰ ਕੋਈ ਇਹੋ ਜਿਹੇ ਪੁੱਠੇ ਸਿੱਧੇ ਸਵਾਲ ਪੁੱਛੇ ਹੋਣ। ਠੀਕ ਆ, ਤਰੁੱਟੀਆਂ ਰਹਿ ਗਈਆਂ। ਸਾਡੇ ਕੋਲੇ ਜਿਹੜੀ 2017 ਤੋਂ 22 ਤੱਕ ਸਾਡੀ ਸਰਕਾਰ ਰਹੀ, ਉਹਦੇ ਵਿੱਚ ਨਹੀਂ ਕੰਮ ਕੀਤੇ, ਉਹਦੇ ਕਾਰਨ ਹੀ ਅਸੀਂ ਪਿੱਛੇ ਗਏ। ਉਹਨਾਂ ਨੂੰ ਹੁਣ ਅਸੀਂ ਪਿਛਲੀਆਂ ਗੱਲਾਂ ਤੋਂ ਸਿੱਖਿਆ ਲੈ ਕੇ ਅੱਗੇ ਵਧੇ ਹਾਂ। ਇਸ ਵਾਰ ਸਾਨੂੰ ਪ੍ਰਮਾਤਮਾ ਮੌਕਾ ਦੇਵੇ ਤੇ ਉਹ ਸਾਰੀਆਂ ਜਿਹੜੀਆਂ ਪਿਛਲੀਆਂ ਗੱਲਾਂ ਸੀ, ਉਹਨਾਂ ਨੂੰ ਛੱਡ ਕੇ ਅਸੀਂ ਅਗਲੇ ਤੇ ਕੰਮ ਕਰਾਂਗੇ, ਜੋ ਸਾਡੀਆਂ ਘਾਟਾਂ ਦੀ।
ਕਿਹੜੇ ਮੁੱਦਿਆਂ ਨੂੰ ਲੈ ਕੇ ਅੱਗੇ ਤੁਸੀਂ ਹੁਣ ਚੋਣ ਲੜ ਰਹੇ ਹੋ? ਕਿਹੜੇ ਮੇਨ ਮੁੱਦੇ ਨੇ? ਲੋਕਾਂ ਨੂੰ ਕੀ ਸਹੂਲਤਾਂ ਦੇਵੋਗੇ ਜੇ ਕਾਂਗਰਸ ਪਾਰਟੀ ਦੀ ਸਰਕਾਰ ਬਣਦੀ ਹੈ?
ਦੇਖੋ, ਕਾਂਗਰਸ ਪਾਰਟੀ ਨੇ ਜਿਹੜੇ ਚੋਣ ਮੈਨੀਫੈਸਟੋ ਦਿੱਤੇ ਨੇ, ਪੰਜ ਗਰੰਟੀ ਦਿੱਤੇ ਨੇ, ਨਿਆਂ ਦਿੱਤੇ ਨੇ, ਉਹਦੇ ਵਿੱਚ MSP ਦੀ ਜਿਹੜੀ ਗਰੰਟੀ ਆ, ਉਹ ਵੀ ਦਿੱਤੀ ਆ। ਜਿਵੇਂ ਆਪਣੇ ਪਰਿਵਾਰ ਦੇ ਵਿੱਚ ਕੋਈ ਰੁਜ਼ਗਾਰ ਕਮਾਉਣ ਵਾਲਾ ਨਹੀਂ, ਉਸ ਬੀਬੀ ਨੂੰ ਸਾਲ ਦਾ 1 ਲੱਖ ਰੁਪਈਆ ਉਹ ਦਿੱਤਾ ਜਾਊਗਾ। ਜਿਹੜੀ ਪੈਨਸ਼ਨ ਵੀ ਜਿਹੜੀ ਵਧਾਈ ਜਾਊਗੀ ਤੇ ਜਿਹੜੇ ਸ਼ਗਨ ਸਕੀਮ ਆ, ਉਹ ਵੀ ਵਧਾਈ ਜਾਊਗੀ। ਸਾਡੀ ਸਭ ਤੋਂ ਵੱਧ ਜਿਹੜੀ ਆ ਵੀ ਰੁਜ਼ਗਾਰ ਪੈਦਾ ਕਰਕੇ ਜਿਹੜੇ ਬੱਚਿਆਂ ਨੂੰ ਰੁਜ਼ਗਾਰ ਦਿੱਤਾ ਜਾਵੇ, ਤਾਂ ਕਿ ਜਿਹੜੇ ਬੱਚੇ ਬਾਹਰ ਨਾ ਜਾਣ, ਇੱਥੇ ਰਹਿ ਕੇ ਕੰਮ ਕਰਨ। ਉਹ ਸਾਡੀਆਂ ਗਰੰਟੀਆਂ ਨੇ। ਉਹ ਤੁਸੀਂ ਜੇ ਆਪਾਂ ਦੱਸਣ ਲੱਗੇ ਕਾਫੀ ਟਾਈਮ ਲੱਗ ਜੂ। ਉਹ ਸਾਡਾ ਚੋਣ ਮੈਨੀਫੈਸਟੋ ਜਿਹੜਾ।
ਗਰੰਟੀਆਂ ਪੂਰੀਆਂ ਵੀ ਹੋਣਗੀਆਂ ਜੀ? ਕਿਉਂਕਿ ਗਰੰਟੀਆਂ ਵਾਅਦੇ ਤਾਂ ਕੀਤੇ ਜਾਂਦੇ ਨੇ ਪਰ ਪੂਰੀਆਂ ਨਹੀਂ ਹੁੰਦੀਆਂ। ਲੋਕ ਹੁਣ ਸਵਾਲ ਕਰਦੇ ਨੇ ਜੀ, ਚੁਟਕੀ ਵਾਲੇ ਬੀਬਾ ਜੀ ਨੂੰ ਹੁਣ ਵੀ ਪੁੱਛਿਆ ਜਾਂਦਾ ਕਿ MSP ਕਿੱਥੇ ਹੈ?
ਇਹ ਗੱਲ ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਆ। ਇਹ ਜਿਹੜੇ ਚੁਟਕੀਆਂ ਵਾਲੀ ਬੀਬੀ ਤੀ, ਇਹਨਾਂ ਨੂੰ ਇਹਦੇ ਬਾਰੇ ਨੌਲੇਜ ਹੀ ਨਹੀਂ ਸੀਗੀ, ਕਿਉਂਕਿ ਇਹਨਾਂ ਨੇ ਨਾ ਤਾਂ ਇਹ ਲਾਈਨ 'ਚ ਕਦੇ ਪਏ ਸੀਗੇ। ਇਹ ਤਾਂ ਕੁਝ ਇਹੋ ਜਿਹੇ ਮਿਨਿਸਟਰ ਬਣ ਗਏ, MLA ਬਣ ਗਏ, ਜਿਨ੍ਹਾਂ ਨੇ ਕਦੇ ਪੰਚੀ ਦੀ ਚੋਣ ਨਹੀਂ ਲੜੀ, ਸਰਪੰਚੀ ਦੀ ਚੋਣ ਨਹੀਂ ਲੜੀ। ਜਿਹੜੀ ਬੀਬੀ ਨੇ ਕਿਹਾ ਤੀ, ਹੁਣ ਉਹ ਕਹਿੰਦੀ ਮੈਨੂੰ ਪਤਾ ਨਹੀਂ ਤੀ। ਦੇਖੋ, ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ। ਸਵਾਮੀਨਾਥਨ ਦੀ ਜਿਹੜੀ ਉਹਨਾਂ ਨੇ ਜਦੋਂ ਇਹ ਬਣਾਈ ਸੀ, ਰਿਪੋਰਟ ਬਣਾਈ ਸੀ, ਉਹ ਰਿਪੋਰਟ ਬਿਲਕੁਲ ਲਾਗੂ ਹੋਣੀ ਚਾਹੀਦੀ ਆ, ਤਾਂ ਹੀ ਜਾ ਕੇ ਜਿਹੜਾ ਕਿਸਾਨ ਆ ਉਹ ਅੱਗੇ ਵੱਧ ਸਕੂਗਾ। ਉਹ ਤੋਂ ਬਾਅਦ ਜਿਹੜੀ ਤੁਸੀਂ ਗਰੰਟੀਆਂ ਦੀ ਗੱਲ ਕੀਤੀ ਆ, ਗਰੰਟੀਆਂ ਸ੍ਰੀ ਰਾਹੁਲ ਗਾਂਧੀ ਜੀ ਨੇ, ਤੁਸੀਂ ਦੇਖੋ ਵੀ ਉਸ ਇਨਸਾਨ ਨੇ ਕੰਨਿਆ ਕੁਮਾਰੀ ਤੋਂ ਜੰਮੂ ਕਸ਼ਮੀਰ ਤੱਕ ਤੁਰ ਕੇ ਲੋਕਾਂ ਨਾਲ ਸੰਵਾਦ ਕੀਤਾ, ਲੋਕਾਂ ਨਾਲ ਗੱਲ ਕੀਤੀ, ਉਹਨਾਂ ਦੇ ਨੇੜੇ ਹੋ ਕੇ ਉਹਨਾਂ ਦੀ ਸੁਣੀ, ਚਾਹੇ ਮਜ਼ਦੂਰ ਤੀ, ਚਾਹੇ ਕੋਈ ਟਰਾਂਸਪੋਰਟਰ ਤੀ, ਉਹਨਾਂ ਨਾਲ ਟਰੱਕ 'ਚ ਬੈਠੇ, ਜਿਹੜਾ ਕੋਈ ਜੀਰੀ ਦੇ ਲਾ ਰਿਹਾ ਸੀ ਖੇਤਾਂ 'ਚ, ਉਹ ਉੱਥੇ ਜਾ ਕੇ ਉਹਨਾਂ ਤੋਂ ਪੁੱਛਿਆ। ਈਵਨ ਕਿ ਜਿਹੜੀਆਂ ਬੀਬੀਆਂ ਨਾਲ ਗਏ ਕੰਮ ਤੇ ਰੋਟੀਆਂ ਬਣਾਉਂਦੀ, ਉਹਨਾਂ 'ਚ ਵੀ ਬੈਠ ਕੇ ਉਹਨਾਂ ਨੇ ਮਜ਼ਦੂਰਾਂ ਤੋਂ ਪੂਰੀ ਗੱਲ ਸੁਣੀ, ਕਿਉਂਕਿ ਚੈਨਲਾਂ 'ਚ ਤਾਂ ਆ ਨਹੀਂ ਰਿਹਾ ਹੈਗਾ। ਉਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਤਕਰੀਬਨ 3400-3500 ਕਿਲੋਮੀਟਰ ਜਿਹੜਾ ਰਾਹੁਲ ਜੀ ਨੇ ਤੁਰ ਕੇ ਜਿਹੜੀ ਭਾਰਤ ਜੋੜੋ ਯਾਤਰਾ ਸੀ, ਉਹ ਕੱਢੀ। ਉਹਦਾ ਸਾਨੂੰ ਇੰਨਾ ਬੈਨੀਫਿਟ ਹੋਣਾ ਕਿ ਸ੍ਰੀ ਰਾਹੁਲ ਗਾਂਧੀ ਜੀ ਨੇ ਉਹ ਸਾਰਾ ਨੇੜਿਓਂ ਦੇਖ ਲਿਆ ਵੀ ਕਿਵੇਂ ਲੋਕਾਂ ਦਾ ਜਿਹੜਾ ਵਸੇਵਾ ਹੋ ਰਿਹਾ, ਕਿਹਨੂੰ ਕੀ ਜ਼ਰੂਰਤ ਹੈ, ਕਿਹਨੂੰ ਨਹੀਂ। ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਇਹ ਜਿਹੜਾ ਹੁਣ ਜਿਹੜਾ ਚੋਣ ਮੈਨੀਫੈਸਟੋ ਅਸੀਂ ਨੇ ਬਣਾਇਆ, ਬੀਜੇਪੀ ਨੇ ਤਾਂ ਜਿਹੜਾ ਚੋਣ ਮੈਨੀਫੈਸਟੋ ਦੀ ਆਪਾਂ ਗੱਲ ਕਰਦੇ ਹਾਂ, ਉਹਨਾਂ ਦਾ ਸਾਰਾ ਹਿੰਦੁਸਤਾਨ ਹੀ ਦੋ ਤਿੰਨ ਬੰਦਿਆਂ ਕੋਲੇ ਗਿਰਵੀ ਰੱਖਦਾ, ਕੋਲੇ।
ਪਰ ਉਹ ਤਾਂ ਕਹਿੰਦੇ ਇਸ ਕੀ ਬਾਰ, ਅਬ ਕੀ ਬਾਰ 400 ਪਾਰ।
ਨਹੀਂ, ਉਹ ਉਹਨਾਂ ਦੇ ਕਹਿਣ ਨਾਲ ਕਿਸੇ ਨੂੰ ਵੀ ਸੁਪਨੇ ਲੈਣ ਦਾ ਤਾਂ ਸਾਰਿਆਂ ਨੂੰ ਅਧਿਕਾਰ ਆ, ਲੈਣ ਉਹ। 4 ਜੂਨ ਨੂੰ ਪਤਾ ਲੱਗ ਜੂ ਵੀ 400 ਪਾਰ ਹੁੰਦੇ ਨੇ ਕਿ 100 ਤੇ ਆ ਕੇ ਖੜਦੇ ਨੇ। ਲੋਕ ਮਨ ਬਣਾਈ ਬੈਠੇ ਨੇ, ਕਾਂਗਰਸ ਨੂੰ ਵੋਟ ਪਾਉਣਗੇ। ਜਿਹੜੀ ਤੁਸੀਂ ਇਹ ਗੱਲ ਕਹੀ ਆ, ਉਹ ਚਾਹੇ ਹੁਣ ਕੋਈ ਵੀ ਪਾਰਟੀ ਆ, ਜੇ ਅਗਰ ਲੋਕਾਂ ਨਾਲ ਕੀਤੇ ਵਾਅਦੇ ਨਹੀਂ ਪੂਰੇ ਕਰਨਗੇ, ਉਹ ਚਾਹੇ ਕੋਈ ਵੀ ਆ। ਬੀਜੇਪੀ ਨੇ ਧੋਖਾ ਦਿੱਤਾ ਲੋਕਾਂ ਨੂੰ, ਕਿਸਾਨਾਂ ਨੂੰ ਧੋਖਾ ਦਿੱਤਾ, ਮੁਲਾਜ਼ਮਾਂ ਨੂੰ ਧੋਖਾ ਦਿੱਤਾ, ਮਜ਼ਦੂਰਾਂ ਨੂੰ ਧੋਖਾ ਦਿੱਤਾ। ਸਾਰਾ ਹਿੰਦੁਸਤਾਨ ਜਿਹੜਾ ਕਾਂਗਰਸ ਨੇ ਆਜ਼ਾਦੀ 'ਚ ਕਿੰਨੀ ਕਾਂਗਰਸ ਦੀ ਦੇਣ ਆ।
ਜੀ।
ਅੱਜ ਜਿਹੜੇ ਜਿਹੜਾ ਡੈਮ ਬਣੇ ਹੋਏ ਨੇ, ਐਗਰੀਕਲਚਰ ਯੂਨੀਵਰਸਿਟੀਆਂ, ITI, ਇਹ ਕਿਹਨੇ ਬਣਾਏ ਸੀ? ਜਦੋਂ ਆਪਣੇ narendra modi ਜੀ ਬੋਲਦੇ ਨੇ, ਉਹ ਤਾਂ ਇਹ ਕਹਿੰਦੇ ਨੇ ਵੀ 2014 ਤੋਂ ਪਹਿਲਾਂ ਹਿੰਦੁਸਤਾਨ ਹੀ ਨਹੀਂ ਸੀ, ਵੀ ਮੇਰੇ ਆਏ ਦੀ ਹਿੰਦੁਸਤਾਨ ਬਣਿਆ। ਉਹ ਤਾਂ ਐਂ ਦਿਖਾਉਂਦੇ ਨੇ। ਤੇ ਇੱਥੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ bhagwant mann ਜੀ ਕਹਿੰਦੇ ਆ 22 ਤੋਂ ਪਹਿਲਾਂ ਪੰਜਾਬ ਹੀ ਨਹੀਂ ਸੀਗਾ, ਪੰਜਾਬ ਹੀ ਆ ਕੇ ਅਸੀਂ ਨੇ ਬਣਾਇਆ। ਇਹਨਾਂ ਨੂੰ ਪਹਿਲੀ ਵਾਰੇ ਬਣੇ ਨੇ। ਕਾਂਗਰਸ ਪਾਰਟੀ, ਟਿਵਾਣਾ ਸਾਹਿਬ, 138 ਸਾਲ ਪੁਰਾਣੀ ਪਾਰਟੀ ਆ।
ਉਹ ਇਹੀ ਕਹਿੰਦੇ ਨੇ ਜੀ, ਕਹਿੰਦੇ ਹੁਣ ਤੱਕ ਦਾ ਗੰਦ ਪਾਇਆ ਵਾ ਉਹਨਾਂ ਦਾ ਅਸੀਂ ਸਾਫ਼ ਕਰ ਰਹੇ ਹਾਂ, ਮੁੱਖ ਮੰਤਰੀ bhagwant mann ਜੀ ਕਹਿੰਦੇ।
ਉਹ ਕੋਈ ਨਹੀਂ, ਉਹਨਾਂ ਦੇ ਕਹਿਣ ਨਾਲ ਨਹੀਂ। ਹਿੰਦੁਸਤਾਨ ਦੇ ਵਿੱਚ ਜਦ ਦੇਸ਼ ਆਜ਼ਾਦ ਹੋਇਆ, ਜੈ ਜਵਾਨ ਜੈ ਕਿਸਾਨ ਦਾ ਉਦੋਂ ਹੀ ਨਾਅਰਾ ਦਿੱਤਾ ਗਿਆ ਸੀ। ਕਿਸਾਨ ਸੀ ਜਿਹੜਾ ਉਹ ਭੁੱਖਾ ਮਰ ਰਿਹਾ ਸੀ, ਸਾਡੇ ਕੋਲੇ ਅਨਾਜ ਨਹੀਂ ਸੀ ਤੇ ਸਾਡਾ ਜਿਹੜਾ ਜਵਾਨ ਸੀ ਉਹ ਕਮਜ਼ੋਰ ਸੀ। ਇੱਥੇ ਸੂਈ ਨਹੀਂ ਸੀ ਬਣਦੀ, ਸੂਈ ਹਿੰਦੁਸਤਾਨ 'ਚ, ਔਨ ਰਿਕਾਰਡ ਆ। ਅੱਜ ਤੁਸੀਂ ਦੇਖ ਲਓ, ਰਾਕਟ ਜਾ ਕੇ ਕਿੱਥੇ ਕਿੱਥੇ, ਚੰਦਰਮਾ ਤੇ ਜਾ ਕੇ, ਤੇ ਤੁਸੀਂ ਸਾਡੀ ਅੱਜ ਜਹਾਜ਼ ਤੋਂ, ਸੂਈ ਤੋਂ ਲਾ ਕੇ ਜਹਾਜ਼ ਤੱਕ ਅੱਜ ਅਸੀਂ ਦੁਨੀਆ ਦੇ ਵਿੱਚ ਚੌਥੇ ਪੰਜਵੇਂ ਨੰਬਰ ਤੇ ਸਾਡਾ ਜਿਹੜਾ ਹਿੰਦੁਸਤਾਨ ਪਾਵਰ ਚ ਆਉਂਦਾ। ਤੇ ਇਹ ਸਾਰੀ ਕਿਹਦੀ ਦੇਣ ਆ? ਇਹ ਮੋਦੀ ਦੀ। ਜਿਹੜੀਆਂ ਇਹ ਉਦਘਾਟਨ ਵੱਡੇ ਵੱਡੇ ਕੀਤੇ ਨੇ narendra modi ਜੀ ਨੇ, ਇਹ ਸਾਰੀ ਕਾਂਗਰਸ ਦੀ ਸਟਾਰਟ ਕੀਤੇ ਵੀ ਦੀ ਕੰਮ। ਅੱਜ ਜਿਹੜਾ ਕੋਈ ਕੰਮ ਤੋਰਿਆ ਵਾ, ਉਹਨੂੰ ਕਿੰਨੇ ਕਿੰਨੇ ਸਾਲ ਲੱਗ ਜਾਂਦੇ ਨੇ। ਇਸ ਕਰਕੇ ਮੋਦੀ ਜੀ ਦੀਆਂ ਜਿਹੜੀਆਂ ਗੱਲਾਂ ਨੇ, ਉਹਦਾ ਰਿਜ਼ਲਟ ਐਤਕੀ 4 ਜੂਨ ਨੂੰ ਆਪਾਂ ਨੂੰ ਪਤਾ ਲੱਗ ਜੂ। ਕਾਂਗਰਸ ਪਾਰਟੀ ਪੂਰੀ ਮਨ ਧਾਰ ਕੇ ਵੀ ਲੋਕਾਂ ਦੀ ਸੇਵਾ ਕਰਨੀ ਆ। ਸ਼੍ਰੀ ਰਾਹੁਲ ਗਾਂਧੀ ਜੀ ਨੇ ਪੂਰਾ ਜਿਹੜਾ ਚੋਣ ਮੈਨੀਫੈਸਟੋ ਆ, ਉਹਨੂੰ ਇਨ ਬਿਨ ਲਾਗੂ ਕਰਨਾ। ਸਾਡੇ ਖੜਗੇ ਸਾਹਿਬ ਬਹੁਤ ਹੀ ਸਿਆਣੇ, ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਸ਼੍ਰੀਮਤੀ ਸੋਨੀਆ ਗਾਂਧੀ, ਪੀ ਚਿਦੰਬਰਮ ਜੀ ਨੇ ਸਾਡਾ ਜਿਹੜਾ ਚੋਣ ਮੈਨੀਫੈਸਟੋ ਬਣਾਇਆ।
ਜੀ।
ਹਾਂ, ਅਸੀਂ ਐਨ ਪੂਰਾ ਇਨ ਬਿਨ ਲਾਗੂ ਹੋਊਗਾ।
ਜੀ, ਤੇ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ, ਮੁਕਾਬਲਾ ਕਿਹਦੇ ਨਾਲ ਦੇਖ ਰਹੇ ਹੋ ਪਟਿਆਲਾ 'ਚ ਡਾਕਟਰ ਗਾਂਧੀ ਦਾ?
ਗੱਲ ਇਹ ਹੈ ਵੀ ਇਹ ਜੇ ਆਪਾਂ ਕਹੀਏ ਮੂੰਹ ਚੋਂ ਕੱਢਣੇ ਵਧੀਆ ਨਹੀਂ ਲੱਗਦੇ ਲਫ਼ਜ਼, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਤੀ ਵੀ ਧਰਮਵੀਰ ਗਾਂਧੀ 101% ਇੰਨੇ ਮਾਰਜਨ ਨਾਲ ਜਿੱਤੂ। ਮੈਨੂੰ ਲੱਗਦਾ ਪੰਜਾਬ ਦੇ ਵਿੱਚ ਜੇ ਪਟਿਆਲਾ ਸੀਟ ਕਾਂਗਰਸ ਦੀ ਆਊਗੀ ਤੇ ਸਭ ਤੋਂ ਵੱਧ ਮਾਰਜਨ ਨਾਲ ਪਟਿਆਲਾ ਸੀਟ ਜਿੱਤਾਂਗੇ ਅਸੀਂ।
ਜੀ।
ਇਹ ਵੀ ਸੀ।
ਦੋਨੇ ਸਾਈਡਾਂ ਤੇ ਡਾਕਟਰ ਨੇ ਜੀ, ਉਧਰੋਂ ਡਾਕਟਰ ਬਲਵੀਰ ਤੇ ਇਧਰੋਂ ਡਾਕਟਰ ਗਾਂਧੀ। ਕਿਸ ਤਰ੍ਹਾਂ ਦੇਖ ਰਹੇ ਹੋ, ਦੋਏ ਡਾਕਟਰ ਇਕੱਠੇ ਹੋਏ ਨੇ ਤੇ ਉਹ ਕਹਿ ਰਹੇ ਨੇ ਕਿ ਅਸੀਂ ਵੱਡੇ ਮਾਰਜਨ ਨਾਲ ਜਿੱਤਾਂਗੇ, ਇਹ ਕਹਿ ਰਹੇ ਨੇ ਅਸੀਂ ਵੱਡੇ ਮਾਰਜਨ ਨਾਲ ਜਿੱਤਾਂਗੇ।
ਮੈਂ ਤੁਹਾਨੂੰ ਜਿਹੜੀ ਗੱਲ ਕਹੀ ਆ ਵੀ ਮੈਂ ਡਾਕਟਰ ਧਰਮਵੀਰ ਗਾਂਧੀ ਨਾਲ 8 ਵਿਧਾਨ ਸਭਾ ਹਲਕਿਆਂ 'ਚ ਗਿਆ। ਨੌਵੀਂ 'ਚ ਡੇਰਾ ਬੱਸੀ 'ਚ ਮੈਂ ਕੁਦਰਤੀ ਜਾ ਨਹੀਂ ਸਕਿਆ, ਪਰ ਉੱਥੇ ਬਹੁਤ ਵੱਡਾ ਦਪਿੰਦਰ ਢਿੱਲੋਂ ਨੇ ਪ੍ਰੋਗਰਾਮ ਕੀਤਾ। ਅੱਠੇ ਵਿਧਾਨ ਸਭਾ ਹਲਕਿਆਂ 'ਚ ਜਿਸ ਹਲਕੇ ਜਾਂਦਾ, ਜੇ ਮੈਂ ਜਾਂਦਾ ਘਨੌਰ ਤਾਂ ਮੈਂ ਦੇਖਦਾ ਵੀ ਇਹ ਸਭ ਤੋਂ ਵੱਧ ਵੋਟਾਂ ਨਾਲ ਇੱਥੋਂ ਗਾਂਧੀ ਜਿਤਾਉਣਗੇ। ਹੁਣ ਮੈਂ ਨਾਭੇ ਗਿਆ, ਹੁਣ ਮੈਨੂੰ ਲੱਗਦਾ ਵੀ ਨਾਭੇ ਸਭ ਤੋਂ ਵੱਧ। ਜੇ ਸਮਾਣੇ ਜਾਂਦਾ, ਜੇ ਰਾਜਪੁਰੇ ਗਿਆ, ਜੇ ਮੈਂ ਸ਼ੁਤਰਾਣੇ ਗਿਆ, ਜੇ ਮੈਂ ਸਨੌਰ ਗਿਆ ਜਾਂ ਦਿਹਾਤੀ ਪਟਿਆਲੇ ਗਿਆ, ਜਿੱਥੇ ਨਾ ਮੈਨੂੰ ਉੱਥੇ ਐਂ ਲੱਗਦਾ ਵੀ ਸਭ ਤੋਂ ਵੱਧ ਇੱਥੇ ਜਿੱਤ ਪ੍ਰਾਪਤ ਹੋਊ ਸਾਨੂੰ।
ਪਰ ਵਿੱਚ ਇਹ ਵੀ ਸੁਣਨ ਨੂੰ ਆਇਆ ਸੀਗਾ ਕਿ ਜਿਹੜੇ ਹਲਕਾ ਇੰਚਾਰਜ ਨੇ ਉਹ ਨਾਰਾਜ਼ ਚੱਲ ਰਹੇ ਨੇ ਜੀ। ਜਦੋਂ ਡਾਕਟਰ ਗਾਂਧੀ ਜੀ ਨੂੰ ਟਿਕਟ ਦਿੱਤੀ ਗਈ ਆ, ਉਦੋਂ ਵਿਵਾਦ ਵੀ ਖੜਾ ਹੋਇਆ ਸੀਗਾ।
ਨਹੀਂ, ਉਦੋਂ ਜਦੋਂ ਕੁਦਰਤੀ ਆ, ਜਦੋਂ ਨਾ ਟਿਵਾਣਾ ਸਾਹਿਬ ਬੰਦੇ ਟਿਕਟ ਦੀ ਡਿਮਾਂਡ ਕਰਦੇ, ਫੋਰ ਐਗਜ਼ਾਮਪਲ ਮੈਂ ਕਰਦਾ, ਕੱਲ੍ਹ ਨੂੰ ਕਿਸੇ ਨੂੰ ਹੋਰ ਮਿਲ ਜਾਂਦੀ ਆ, ਤੇ ਮੇਰੇ ਜਿਹੜੇ ਦੋਸਤ ਮਿੱਤਰ ਨੇ, ਜਿਹੜੇ ਮੇਰੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਥੋੜ੍ਹੇ ਦਿਨ ਲਈ ਤਕਲੀਫ ਹੁੰਦੀ ਆ। ਪਰ ਅਖੀਰ ਨੂੰ ਅਸੀਂ ਪਾਰਟੀ ਦੇ ਸਿਪਾਹੀ ਆ, ਚੱਲਣਾ ਤਾਂ ਪਾਰਟੀ ਨਾਲ ਆ। ਸਾਡੇ ਸਾਰੇ ਸਤਿਕਾਰਯੋਗ, ਮੈਨੂੰ ਇਹ ਦੱਸਦੇ ਨੂੰ ਖੁਸ਼ੀ ਹੁੰਦੀ ਆ ਤੁਹਾਡੇ ਚੈਨਲ ਤੇ ਵੀ ਸਾਡੇ ਸਾਰੇ ਸਤਿਕਾਰਯੋਗ ਜਿੰਨੇ ਹਲਕਾ ਇੰਚਾਰਜ ਨੇ, ਪੂਰੀ ਤਨਦੇਹੀ ਦੇ ਨਾਲ ਮਿਹਨਤ ਕਰ ਰਹੇ ਨੇ।
ਆ ਬਾਈ, ਤੁਹਾਨੂੰ ਨਹੀਂ ਲੱਗਦਾ 40 ਸਾਲ ਤੋਂ ਤੁਸੀਂ ਪਾਰਟੀ ਨਾਲ ਜੁੜੇ ਹੋਏ ਹੋ, 40 ਸਾਲ ਤੋਂ ਉੱਪਰ ਦਾ ਹੀ ਸਮਾਂ ਹੋ ਗਿਆ ਹੋਊਗਾ, ਤੇ ਹੁਣ ਆ ਕੇ ਜਦੋਂ ਵਿਰੋਧੀ ਕਹਿ ਰਹੇ ਨੇ ਕਿ ਕਾਂਗਰਸ ਦਾ ਸੁਪਰ ਸਾਫ਼ ਹੋ ਗਈ ਆ, ਬਿਲਕੁਲ ਖਤਮ ਕਰਤੀ ਆ, ਉਦੋਂ ਆ ਕੇ ਤੁਹਾਨੂੰ ਅਹੁਦੇ ਮਿਲੇ ਨੇ, ਪਹਿਲਾਂ ਅੱਜ ਤੱਕ ਤੁਹਾਨੂੰ ਕਿਉਂ ਨਹੀਂ ਕੁਝ ਮਿਲਿਆ? ਤੁਹਾਨੂੰ ਨਹੀਂ ਲੱਗਦਾ ਜਿੱਦਾਂ ਹੋਰ ਨਾਰਾਜ਼ ਹੁੰਦੇ ਨੇ, ਤੁਸੀਂ ਕਦੇ ਨਾਰਾਜ਼ ਹੁੰਦੇ ਨਹੀਂ ਦੇਖੇ?
ਨਹੀਂ ਨਹੀਂ, ਹੁਣ ਨਹੀਂ, ਪਾਰਟੀ ਨੇ ਬਹੁਤ ਕੁਝ ਦਿੱਤਾ। ਪਿਆਰ ਆ ਮੇਰੇ ਕੋਲ, ਸਤਿਕਾਰ ਆ, ਤੁਸੀਂ ਸਾਰੇ ਪਿਆਰ ਕਰਦੇ ਹੋ ਪੰਜਾਬ 'ਚ ਨਾ। ਮੈਂ ਪੰਜਾਬ ਟਿਊਬਵੈੱਲ ਕਾਰਪੋਰੇਸ਼ਨ ਦਾ ਚੇਅਰਮੈਨ ਰਹਿ ਲਿਆ, ਬਲਾਕ ਸੰਮਤੀ ਨਾਭੇ ਦਾ ਚੇਅਰਮੈਨ ਰਹਿ ਲਿਆ, ਪੰਜਾਬ ਦੇ ਜਨਰਲ ਸੈਕਟਰੀ ਰਹਿ ਲਏ, ਯੂਥ ਕਾਂਗਰਸ ਦਾ ਮਾਨਸਾ ਪ੍ਰੈਜ਼ੀਡੈਂਟ ਰਿਹਾ, ਪਿੰਡ ਦੇ ਸਰਪੰਚ ਰਹਿ ਲਏ। ਕੋਈ ਗੱਲ ਨਹੀਂ, ਸਮਾਂ ਹੁੰਦਾ ਆਜੂ, ਸਾਡਾ ਵੀ ਸਮਾਂ ਹੁਣ ਹੈਗਾ, ਉਹ ਆਇਆ ਵਾ। ਮੇਰੀ ਕੋਈ ਨਾਰਾਜ਼ਗੀ ਨਹੀਂ।
ਉਹੀ ਹੈ ਨਾ, ਜਿਹੜੇ ਮੰਤਰੀ, ਜਿਹੜੇ ਐਮਐਲਏ ਬਣੇ ਨੇ, ਕਿਸੇ ਟਾਈਮ ਅਸੀਂ ਤੁਹਾਡੇ ਗੋਡੀਂ ਹੱਥ ਲਾਉਂਦੇ ਦੇਖੇ ਸੀਗੇ।
ਨਹੀਂ ਨਹੀਂ, ਉਹਦਾ ਪਿਆਰ ਆ ਇੱਕ ਦੂਜੇ ਨਾਲ, ਇਹੋ ਜਿਹੀ ਕੋਈ ਗੱਲ ਨਹੀਂ। ਉਹ ਸਮਾਂ ਜਦੋਂ ਸਾਡੀ ਕਿਸਮਤ ਚ ਹੋਊ, ਫਿਰ ਸਾਨੂੰ ਵੀ ਸਾਰਾ ਕੁਝ ਮਿਲ ਜਾਣਾ।
ਪਰ ਪਾਰਟੀ ਦੇ ਸੱਚੇ ਸਿਪਾਹੀ ਹੋ।
ਆਹ ਲੈ ਪੂਰੇ ਪੂਰੇ। ਅਸੀਂ ਤਾਂ ਜਿੱਦਾਂ ਇਸੇ ਪਾਰਟੀ 'ਚ ਜੁਆਇਨ ਕੀਤਾ। ਜਿੱਦੇ ਅਸੀਂ ਗਏ ਸੰਸਾਰ ਛੱਡ ਕੇ, ਇਸੇ ਪਾਰਟੀ 'ਚ।
ਜੀ।
ਮੈਨੂੰ ਮੇਰੀ ਕੋਈ ਜਿਹੜੀ ਰਾਜਨੀਤੀ, ਮੈਂ ਕੋਈ ਪੈਸੇ ਪਿੱਛੇ ਦਾ ਹੈ ਨਹੀਂ। ਮੇਰੇ ਮਨ 'ਚ ਸੇਵਾ, ਸੇਵਾ ਹੀ ਕਰਨੀ ਆ, ਉਹ ਤੁਹਾਨੂੰ ਇੱਕ ਪਲੇਟਫਾਰਮ ਚਾਹੀਦਾ।
ਜੀ।
ਮੈਨੂੰ ਕਾਂਗਰਸ ਪਾਰਟੀ ਨੇ ਪਲੇਟਫਾਰਮ ਦਿੱਤਾ ਹੋਇਆ।
ਜੀ।
ਅੱਜ ਮੈਂ ਜ਼ਿਲ੍ਹੇ ਦਾ ਪ੍ਰਧਾਨ ਹਾਂ, ਮੈਨੂੰ ਖੁਸ਼ੀ ਹੈ, ਮੈਨੂੰ ਪਾਰਟੀ ਨੇ ਬਣਾਇਆ। ਮੈਂ ਤਨਦੇਹੀ ਨਾਲ ਉਹਦੀ ਮਿਹਨਤ ਕਰ ਰਿਹਾ ਤੇ ਪਾਰਟੀ ਮੈਨੂੰ ਵੀ ਬੜਾ ਮਾਣ ਦਿੰਦੀ ਹੈ। ਕੋਈ ਇਹੀ ਜਿਹੀ ਗੱਲ ਨਹੀਂ, ਕੋਈ ਨਾਰਾਜ਼ਗੀ ਨਹੀਂ। ਉਹ ਕਈ ਬੰਦੇ ਕੋਈ ਸੋਚ ਬਾਹਲੀ ਉੱਪਰ ਲੈ ਜਾਂਦੇ ਨੇ। ਪਰਮਾਤਮਾ ਸਭ ਕੁਝ ਦੇਖ ਕੇ ਦਿੰਦਾ, ਸਾਡੀ ਜਦ ਵਾਰੀ ਆਊਗੀ ਸਾਨੂੰ ਮਿਲ ਜੂਗਾ।
ਪਰ ਬਹੁਤ ਸਾਰੇ ਨੌਜਵਾਨ ਜਿਹੜੇ ਹੁਣ ਆਏ ਸੀਗੇ, ਉਹਨਾਂ ਨੂੰ ਟਿਕਟਾਂ ਵੀ ਮਿਲੀਆਂ ਵਿਧਾਨ ਸਭਾ ਹਲਕੇ 'ਚ ਲੜਨ ਦਾ, ਸੰਗਰੂਰ ਤੋਂ ਗੋਲਡੀ ਜੀ ਨੇ ਮੌਕਾ ਮਿਲਿਆ, ਤੇ ਜੇ ਹੁਣ ਉਹਨਾਂ ਨੂੰ ਟਿਕਟ ਨਹੀਂ ਮਿਲੀ ਤਾਂ ਛੱਡ ਕੇ ਜਿਹੜੇ ਵਿਰੋਧੀ ਸੀਗੇ ਉਹਨਾਂ ਨਾਲ ਹੱਥ ਮਿਲਾ ਲਏ।
ਇਹੀ ਤਾਂ ਹੈ, ਪਰ ਇੰਨਾ ਤੇਜ਼ ਵੀ ਨਹੀਂ ਤੁਰਨਾ ਚਾਹੀਦਾ ਵੀ ਫਿਰ ਛੇਤੀ ਥੱਕ ਜਾਓ ਤੁਸੀਂ, ਹੈਨਾ? ਇੰਨਾ ਸਲੋ ਵੀ ਨਾ ਚੱਲੋ ਵੀ ਕਿਸੇ ਤੋਂ ਪਿੱਛੇ ਰਹਿ ਜਾਓ। ਹੌਲੀ ਹੌਲੀ ਚੱਲੀ ਚੱਲੋ, ਸਭ ਕੁਝ ਮਿਲ ਜਾਣਾ। ਇਹਨਾਂ ਨੇ, ਮੈਂ ਗੋਲਡੀ ਭਰਾ ਸਾਡਾ, ਅਸੀਂ ਇਕੱਠੇ ਪ੍ਰਧਾਨ, ਪਰ ਮੈਨੂੰ ਉਸ ਦੇ ਜਾਣ ਦੀ ਬੜੀ ਤਕਲੀਫ ਹੋਈ ਆ। ਦੁੱਖ ਤਾਂ ਇਹ ਆ ਵੀ ਉਹ ਕਿਹੜੀ ਪਾਰਟੀ 'ਚ ਗਿਆ, ਡੁੱਬਦੇ ਜਹਾਜ਼ 'ਚ ਜਾ ਕੇ ਬਹਿ ਗਿਆ। ਕਾਂਗਰਸ ਪਾਰਟੀ ਬੜੀ ਵੱਡੀ ਨੈਸ਼ਨਲ ਪਾਰਟੀ ਆ, ਉਹਦੇ ਵਿੱਚ ਅਸੀਂ ਜ਼ਿਲ੍ਹੇ ਦਾ ਪ੍ਰਧਾਨ, ਇਹਨਾਂ ਦਾ ਮੰਤਰੀ, ਸਾਡੇ ਇੱਕ ਬਰਾਬਰ ਆ। ਕਾਂਗਰਸ ਪਾਰਟੀ ਦਾ ਵੱਡਾ ਇਤਿਹਾਸ ਆ ਆਪਣਾ। ਸਾਨੂੰ ਦੱਸਦਿਆਂ ਨੂੰ ਖੁਸ਼ੀ ਹੁੰਦੀ ਆ ਵੀ ਮੈਂ ਜ਼ਿਲ੍ਹੇ ਦਾ ਕਾਂਗਰਸ ਦਾ ਪ੍ਰਧਾਨ ਹਾਂ। ਮੈਨੂੰ ਇਹ ਖੁਸ਼ੀ ਹੁੰਦੀ ਆ। ਬਾਕੀ ਮੈਨੂੰ ਪਤਾ ਨਹੀਂ, ਪਰ ਮੈਨੂੰ ਇਹ ਦੱਸਦੇ ਨੂੰ ਵੀ ਮੈਂ ਕਾਂਗਰਸਮੈਨ ਆ, ਮੈਂ ਕਾਂਗਰਸ ਦਾ ਸਿਪਾਹੀ ਆ, ਮੈਂ ਜ਼ਿਲ੍ਹੇ ਦਾ ਪ੍ਰਧਾਨ ਆ, ਮੈਨੂੰ ਖੁਸ਼ੀ ਹੁੰਦੀ ਹੈ।
ਜੀ। ਮਹਾਰਾਣੀ ਪ੍ਰਨੀਤ ਕੌਰ ਜੀ ਕਹਿੰਦੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਸਾਰੀ ਸੈਟਿੰਗ ਆ, ਕਹਿੰਦੇ ਉੱਪਰ ਤਾਂ ਇੱਕ ਨੇ, ਇੱਥੇ ਲੋਕਾਂ ਨੂੰ ਇਹ ਮੂਰਖ ਬਣਾ ਰਹੇ ਨੇ, ਇਹਨਾਂ ਦਾ ਸਾਰਾ ਸੈਟਿੰਗ ਆ ਸਾਰੀ।
ਮਹਾਰਾਣੀ ਪ੍ਰਨੀਤ ਕੌਰ ਜੀ ਐਤਕੀ, ਪਿਛਲੀ ਵਾਰ ਵੀ ਕਾਂਗਰਸ ਦੀ ਮੈਂਬਰ ਆਫ ਪਾਰਲੀਮੈਂਟ ਸੀ। ਮਹਾਰਾਣੀ ਪ੍ਰਨੀਤ ਕੌਰ ਨੂੰ ਕਾਂਗਰਸ ਪਾਰਟੀ ਨੇ ਚਾਰ ਵਾਰ ਮੈਂਬਰ ਆਫ ਪਾਰਲੀਮੈਂਟ ਬਣਾਇਆ, ਇੱਕ ਵਾਰ ਬਾਈ ਇਲੈਕਸ਼ਨ 'ਚ ਐਮਐਲਏ ਬਣਾਇਆ, ਤੇ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਨੂੰ 9.5 ਸਾਲ ਚੀਫ ਮਿਨਿਸਟਰ ਕਾਂਗਰਸ ਨੇ ਬਣਾ ਕੇ ਰੱਖਿਆ। ਅੱਜ 9.5 ਸਾਲ ਚੀਫ ਮਿਨਿਸਟਰ ਰਹਿ ਕੇ ਜੇ ਉਹਨਾਂ ਨੂੰ ਕਿਹਾ, ਪਹਿਲਾਂ ਕੰਮ ਬਾਰੇ ਕਿਹਾ ਵੀ ਤੁਸੀਂ ਕਰੋ, ਲੋਕਾਂ 'ਚ ਜਾਓ, ਜੇ ਉਹ ਕਹਿਤਾ ਵੀ ਤੁਸੀਂ ਛੱਡ ਦਿਓ ਕਿਸੇ ਹੋਰ ਨੂੰ, ਤਾਂ ਉਸ ਦਿਨ ਫਿਰ ਕਾਂਗਰਸ ਮਾੜੀ ਹੋ ਗਈ। 9.5 ਸਾਲ ਚੀਫ ਮਿਨਿਸਟਰੀ ਕਿਹਨੇ ਦਿੱਤੀ? ਮਹਾਰਾਣੀ ਪ੍ਰਨੀਤ ਕੌਰ ਨੂੰ ਚਾਰ ਮੈਂਬਰ ਆਫ ਪਾਰਲੀਮੈਂਟ ਬਣਾਇਆ, ਚਾਰ ਵਾਰ ਹਿੰਦੁਸਤਾਨ ਦੇ ਵਿਦੇਸ਼ ਮੰਤਰੀ ਬਣੇ, ਕਿਹਨੇ ਬਣਾਇਆ? ਕਾਂਗਰਸ ਨੇ।
ਉਹ ਕਹਿੰਦੇ ਜੀ ਸ਼ਾਹੀ ਪਰਿਵਾਰ ਆ, ਉਹਨਾਂ ਦੀ ਠਾਠ ਆ ਪਟਿਆਲੇ ਦੇ ਵਿੱਚ, ਇਲਾਕੇ 'ਚ ਪੂਰੀ ਠੁੱਕ ਆ ਉਹਨਾਂ ਦੀ, ਆਪਣੇ ਦਮ ਤੇ ਬਣਦੇ ਨੇ ਜੀ। ਇਸ ਵਾਰ ਵੀ ਕਿਹਾ ਜਾ ਰਿਹਾ ਕਿ ਜਿੱਤਾਂਗੇ, ਸ਼ਾਹੀ ਪਰਿਵਾਰ ਆ, ਪਟਿਆਲੇ ਦੇ ਲੋਕ ਉਹਨਾਂ ਨੂੰ ਪਿਆਰ ਕਰਦੇ ਨੇ।
2002 ਤੋਂ ਪਹਿਲਾਂ ਵੀ ਸ਼ਾਹੀ ਪਰਿਵਾਰ ਇੱਥੇ ਹੀ ਸੀਗਾ ਜਾਂ ਕਿਹੜਾ ਕਿਤੇ ਗਿਆ ਸੀ ਪਰਿਵਾਰ? ਸ਼ਾਹੀ ਪਰਿਵਾਰ ਤਾਂ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਵੱਡਾ ਪਰਿਵਾਰ ਆ, ਖਾਨਦਾਨੀ ਪਰਿਵਾਰ ਆ। ਸਾਡੇ ਮਨ ਦੇ ਵਿੱਚ ਉਸ ਗੱਲੋਂ ਪੂਰਾ ਸਤਿਕਾਰ ਆ ਉਹਨਾਂ ਦਾ। ਅਸੀਂ ਉਸ ਪਰਿਵਾਰ ਦਾ ਸਤਿਕਾਰ ਕਰਦੇ ਹਾਂ।
ਜੀ।
ਪਰ ਜੋ ਕੁਝ ਦਿੱਤਾ ਪਾਰਟੀ ਨੇ, ਉਹ ਕਾਂਗਰਸ ਨੇ ਦਿੱਤਾ। ਤੇ ਤੁਸੀਂ 4 ਤਰੀਕ ਨੂੰ ਆ ਜਾਓ, ਤੋਂ 5 ਤਰੀਕ ਨੂੰ ਆਪਾਂ ਦੁਬਾਰੇ ਤੁਹਾਨੂੰ ਫੇਰ ਮੈਂ ਇੰਟਰਵਿਊ ਦੇ ਦੂੰਗਾ ਤੇ 5 ਨੂੰ ਪਤਾ ਲੱਗ ਜੂਗਾ ਵੀ ਸ਼ਾਹੀ ਪਰਿਵਾਰ ਕਿੱਥੇ ਖੜਾ ਸੀ।
ਬੀਜੇਪੀ ਦੇ ਐਤਕੀ ਕੈਂਡੀਡੇਟ ਨੇ, ਲੱਗ ਜੂਗਾ ਪਤਾ, 4 ਨੂੰ ਲੱਗ ਜੂਗਾ ਐਨ ਪੂਰਾ।
ਜੀ, ਤੇ ਹੁਣ ਕਿੰਨੇ ਕੁ ਪਿੰਡ ਨੇ ਜੀ, ਕਿੰਨੇ ਕੁ ਇਲਾਕੇ ਰਹਿ ਗਏ ਨੇ ਜਿਹੜੇ ਤੁਸੀਂ ਜਾ ਰਹੇ ਹੋ? ਬੜੇ ਲੰਮੇ ਟਾਈਮ ਤੋਂ ਲੱਗੇ ਹੋ, ਚੋਣ ਪ੍ਰਚਾਰ ਕਰ ਰਹੇ ਹੋ, ਤੇ ਹੁਣ ਕਿਹੜੇ ਕਿਹੜੇ ਇਲਾਕੇ ਰਹਿ ਗਏ ਨੇ ਜੀ? ਕਿੱਦਾਂ ਚੱਲ ਰਿਹਾ ਸਿਸਟਮ, ਕਿੱਧਰ ਕਿੱਧਰ ਦੇ ਪ੍ਰੋਗਰਾਮ ਨੇ?
ਇਹ ਪ੍ਰੋਗਰਾਮ ਮੈਂ ਹੁਣ ਵੀ ਮੈਂ ਪ੍ਰੋਗਰਾਮਾਂ ਤੋਂ ਹੀ ਆਇਆ। ਕੱਲ੍ਹ ਤੋਂ ਸਵੇਰ ਤੋਂ ਫਿਰ ਸਾਡੇ ਦਿਹਾਤ ਦੇ ਪ੍ਰੋਗਰਾਮ ਨੇ ਡਾਕਟਰ ਧਰਮਵੀਰ ਗਾਂਧੀ ਦੇ ਨਾਲ। ਪਰ ਮੈਂ ਤੁਹਾਨੂੰ ਦੱਸਦਾ ਵੀ ਜਿੱਥੇ ਵੀ ਗਿਆ ਟਿਵਾਣਾ ਸਾਹਿਬ, ਇੰਨਾ ਮਾਣ ਸਤਿਕਾਰ ਮਿਲਿਆ, ਮੈਂ ਕਦੇ ਜ਼ਿੰਦਗੀ 'ਚ ਨਹੀਂ ਦੇਖਿਆ। ਤੇ ਮੈਂ ਤਾਂ ਹੀ ਤੁਹਾਨੂੰ ਕਿਹਾ ਵੀ ਵੱਡੇ ਮਾਰਜਨ ਨਾਲ ਜਿਹੜੀ ਜਿੱਤ ਪ੍ਰਾਪਤ ਹੋਊ, ਕਿਉਂਕਿ ਡਾਕਟਰ ਧਰਮਵੀਰ ਗਾਂਧੀ ਦਾ ਬਹੁਤ ਹੀ ਅਕਸ ਜਿਹੜਾ ਸਾਫ ਸੁਥਰਾ ਤੇ ਸੇਵਾ ਭਾਵਨਾ ਵਾਲਾ। ਉਹਨਾਂ ਦੇ ਵੀ ਖੂਨ 'ਚ ਰਾਜਨੀਤੀ ਨਹੀਂ, ਉਹਨਾਂ ਦੇ ਪਰਿਵਾਰ 'ਚ ਕੋਈ ਰਾਜਨੀਤੀ ਨਹੀਂ ਸੀ। ਉਹ ਡਾਕਟਰੀ ਦੇ ਰਾਹੀਂ ਸੇਵਾ ਕਰਦੇ ਸੀਗੇ। ਉਹਨਾਂ ਨੇ ਕਦੇ ਜੇ ਕੋਈ ਚਲਿਆ ਗਿਆ, ਉਹਦੇ ਕੋਲੇ ਫੀਸ ਨੂੰ ਪੈਸੇ ਨਹੀਂ, ਉਹ ਵੀ ਛੱਡਤੇ, ਦਵਾਈ ਵੀ ਦੇਤੀ, ਨਾਲ ਜਾਣ ਨੂੰ ਕਿਰਾਇਆ ਵੀ ਦੇਤਾ। ਇਹ ਲੋਕਾਂ ਦੇ ਵਿੱਚ ਜਾ ਚੁੱਕੀਆਂ ਗੱਲਾਂ। 50 ਸਾਲ ਦਾ ਉਹਨਾਂ ਦਾ ਆਪਦਾ ਜਿਹੜਾ ਡਾਕਟਰੀ ਪੇਸ਼ਾ, ਉਹ ਇੱਥੇ ਸੇਵਾ ਕਰਦੇ ਆ ਰਹੇ ਨੇ। 5 ਸਾਲ ਉਹ ਮੈਂਬਰ ਆਫ ਪਾਰਲੀਮੈਂਟ ਵੀ ਰਹੇ ਤੇ ਆਮ ਆਦਮੀ ਪਾਰਟੀ ਵੱਲੋਂ ਉਹ ਐਮਪੀ ਬਣੇ ਸੀ। ਪਰ ਇਹ ਪਾਰਟੀ ਦਾ ਜਿਹੜਾ ਹੁਣ 2.25 ਸਾਲ 'ਚ ਲੋਕਾਂ ਦਾ ਜਿਹੜਾ ਇਹ ਤੋਂ ਵਿਸ਼ਵਾਸ ਉੱਠਿਆ, ਤੇ ਗਾਂਧੀ ਸਾਹਿਬ ਦਾ ਇੱਕ ਸਾਲ 'ਚ ਉੱਠ ਗਿਆ ਸੀ, ਇਹ ਤਾਂ ਇੱਕ ਸਾਲ ਬਾਅਦ ਹੀ ਛੱਡ ਗਏ ਸੀ।
ਜੀ ਜੀ, ਧੰਨਵਾਦ ਬਾਬਾ ਜੀ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਾਨੂੰ ਸਮਾਂ ਦਿੱਤਾ।
Thank you, ਤੁਹਾਡਾ।
ਸੋ ਗੱਲਬਾਤ ਕੀਤੀ ਆ ਮਹੰਤ ਹਰਵਿੰਦਰ ਸਿੰਘ ਜੀ ਖਨੌੜਾ ਨਾਲ, ਪਟਿਆਲਾ ਤੋਂ ਕਾਂਗਰਸ ਪ੍ਰਦੇਸ਼ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਨੇ। ਸੋ ਇਹਨਾਂ ਨੇ ਕਿਹਾ ਕਿ ਵੱਡੀ ਲੀਡ ਨਾਲ ਡਾਕਟਰ ਗਾਂਧੀ ਜਿੱਤਣਗੇ, 4 ਤਰੀਕ ਨੂੰ ਪਤਾ ਲੱਗ ਜਾਣਾ ਹੈ। ਸੋ ਕੀ ਹੁੰਦਾ, ਕੌਣ ਜਿੱਤਦਾ, ਇਹ ਤਾਂ 4 ਤਰੀਕ ਨੂੰ ਪਤਾ ਲੱਗੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਗੁਰਦੀਪ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, punjabi lok channel.